ਇੱਕ ਬਲਾਸਟ ਹੁੰਦਾ ਏ, ਇਹੋ ਜਿਹਾ ਬਲਾਸਟ ਹੁੰਦਾ ਏ ਕਿ ਪਿੰਡ ਦੇ ਲੋਕ ਆਸੇ-ਪਾਸੇ ਦੇ ਹੈਰਾਨ ਹੋ ਗਏ ਨੇ। ਕਾਫੀ ਕਿੱਲੇ, ਕਾਫੀ ਉਚਾਈ ਤੱਕ ਬਹੁਤ ਸਾਰਾ ਧੂੰਆਂ ਦੇਖਿਆ ਜਾਂਦਾ ਹੈ। ਪਹਿਲਾਂ ਮੈਂ ਤੁਹਾਨੂੰ ਥੋੜੀ ਜਿਹੀ ਚੀਜ਼ ਕਲੀਅਰ ਕਰਨ ਦੀ ਕੋਸ਼ਿਸ਼ ਕਰਦਾ। ਆਹ ਜਿਹੜੇ ਦਰਖਤ ਆ, ਇਹਨਾਂ ਦਰਖਤਾਂ ਦੇ ਵਿੱਚ ਕੋਈ ਚੀਜ਼ ਬਲਾਸਟ ਹੁੰਦੀ ਆ ਔਰ ਆ ਤੁਸੀਂ ਉੱਪਰ ਨਜ਼ਰ ਮਾਰੋ, ਇੱਕ ਪਾਸੇ ਹਰੇ ਪੇੜ ਨੇ ਔਰ ਉਸ ਤੋਂ ਬਾਅਦ ਪੀਲੇ ਹੋਣੇ ਸ਼ੁਰੂ ਹੋ ਗਏ ਆ। ਇਹ ਜਿੰਨੇ ਦਰਖਤ ਨੇ ਸਾਰੇ ਉਸੇ ਧੂਏ ਦੇ ਨਾਲ, ਜਾਣੀ ਕਿ ਅੱਗ ਨਹੀਂ ਲੱਗੀ, ਉਸ ਬਲਾਸਟ ਦੇ ਨਾਲ ਕੋਈ ਇਹੋ ਜਿਹੀ ਗੈਸ ਨਿਕਲੀ ਆ ਜਿਹਦੇ ਨਾਲ ਸਾਰੇ ਦਰਖਤ ਸੜ ਗਏ ਨੇ। ਥੱਲੇ ਵੀ ਜਗ੍ਹਾ ਕਾਫੀ ਸੜੀ ਹੋਈ ਆ ਔਰ ਦੂਜਾ ਉਹ ਗੈਸ ਇਸ ਤਰੀਕੇ ਨਾਲ ਇਹਦੇ ਉੱਪਰੋਂ ਦੀ ਆ ਪਿੱਪਲ ਦੇ ਆ ਪਿੱਪਲ ਦਾ ਦਰਖਤ ਆ, ਆ ਸਾਰੇ ਪੱਤੇ ਉਸੇ ਸਮੇਂ ਮੌਕੇ ਤੇ ਝੜ ਗਏ ਸਾਰੇ ਔਰ ਇੰਨੀ ਕੁ ਗੰਦੀ ਸਮੈਲ ਆ ਰਹੀ ਸੀ ਇੱਥੋਂ, ਲੋਕ ਕਹਿੰਦੇ ਕਿ ਖੜਿਆ ਨਹੀਂ ਜਾ ਰਿਹਾ ਸੀ। ਔਰ ਉਹ ਗੈਸ ਜਿਹੜੀ ਆ ਬਲਾਸਟ ਦੀ ਇੰਨੀ ਕੁ ਸਪੀਡ ਨਾਲ ਇੱਧਰ ਕਰੀਬ ਆਹ ਤਿੰਨ ਚਾਰ ਕਿੱਲੇ ਦਾ ਰਕਬਾ ਹੋਏਗਾ। ਤੁਸੀਂ ਜੇ ਕੈਮਰੇ 'ਚ ਦੇਖ ਪਾ ਰਹੇ ਹੋ ਤਾਂ ਅਗਲੇ ਪਾਸੇ ਸਾਰਾ ਹਰਿਆਵਲ ਦਿਖ ਰਹੀ ਆ, ਉਦੋਂ ਉਰੇ ਉਰੇ ਜਿਹੜੇ ਖੰਭਿਆਂ ਖੰਭਿਆਂ ਤੋਂ ਉਰੇ ਇਸ ਦਾ ਕਲਰ ਜਿਹੜਾ ਉਹ ਪੀਲਾ ਦਿਖ ਰਿਹਾ। ਜਾਣੀ ਕਿ ਇਹ ਝੋਨਾ ਅੱਜ ਦੋ ਦਿਨ ਹੋ ਗਏ ਆ, ਬਾਰਿਸ਼ਾਂ ਹੋਣ ਦੇ ਨਾਲ ਇਸ ਦਾ ਰੰਗ ਦੇ ਵਿੱਚ ਫਰਕ ਪੈ ਗਿਆ, ਪਰ ਬਿਲਕੁਲ ਇਹ ਝੋਨਾ ਸੜ ਚੁੱਕਿਆ ਸੀਗਾ। ਕਿਹੜੀ ਚੀਜ਼ ਸੀ ਜਿਸ ਦਾ ਬਲਾਸਟ ਹੋਇਆ? ਲੋਕ ਕਹਿੰਦੇ ਆ ਇੱਥੋਂ ਦੇ ਪਿੰਡ ਦੇ ਕਿ ਕੁਝ ਮੁੰਡੇ ਆ ਕੇ ਨਹਿਰ ਦੇ ਵਿੱਚ ਕੁਝ ਬਲਾਸਟ ਵਾਲੀਆਂ ਚੀਜ਼ਾਂ ਸੁੱਟ ਰਹੇ ਸੀ, ਦੇਖਿਆ ਇਹਨਾਂ ਨੇ, ਪਰ ਉਹ ਕੀ ਚੀਜ਼ਾਂ ਸੀ, ਕੀ ਪੂਰੀ ਕਹਾਣੀ ਆ, ਜਾਣ ਲੈਂਦੇ ਆ ਇਸ ਪਿੰਡ ਵਾਸੀਆਂ ਤੋਂ। ਅਹ ਬਾਈ ਪਿੰਡ ਕਿਹੜਾ ਇਹ?
ਪਿੰਡ ਮੀਰਾ ਸ਼ਾਹ ਨੂਰ।
ਇਹ ਮਸਲਾ ਕੀ ਆ, ਕੀ ਚੀਜ਼ ਇਹੋ ਜਿਹੀ ਆ ਜਿਹਦੇ ਨਾਲ ਬਲਾਸਟ ਹੋਇਆ, ਉਹਦੇ ਬਾਰੇ ਥੋੜਾ ਜਿਹਾ ਜ਼ਰੂਰ ਦੱਸੋ।
ਇਹ ਪਰਮੇਸ਼ਰ ਜਾਣਦਾ ਜਾਂ ਵੀਰੀ ਪਿੰਡੋਂ ਚੱਲਿਆ ਜੀ ਇਹ ਹੂੰ ਜੋ ਵੀ ਚੱਲਿਆ ਹੈ ਉੱਥੋਂ ਚੱਲਿਆ ਹੈ ਤੇ ਉਹਨੇ ਟਾਹਲੀਆਂ ਵੀ ਸਾੜੀਆਂ ਨੇ ਤੇ ਕਲਾਲੀ ਵੀ ਸਾੜੀ ਆ, ਫਿਰ ਆ ਪਿੱਪਲ ਦਾ ਰੁੱਖ ਇਹ ਵੀ ਸਾੜਿਆ ਹੈ। ਇਹ ਝੋਨਾ ਵੀ ਆ ਤਿੰਨ ਚਾਰ ਕਿੱਲੇ ਥਾਂ ਉਹਨੇ ਸਾੜ ਸਾੜਿਆ ਹੈ ਤੇ ਬਹੁਤ ਨੁਕਸਾਨ ਹੋਇਆ, ਬਹੁਤ ਜ਼ਿਆਦਾ। ਇਹ ਤੇ ਗੌਰਮੈਂਟ ਨੂੰ ਕੋਈ ਠੱਲ ਪਾਉਣੀ ਚਾਹੀਦੀ ਆ। ਉਹ ਕੌਣ ਬੰਦੇ ਆਏ, ਕਿੱਥੋਂ ਆਏ, ਕਿਵੇਂ ਆਏ, ਕਿੰਨੇ ਕਿੰਨੇ ਲਿਆਂਦੇ ਨੇ ਉਹ, ਜਾਂ ਸਿਲੰਡਰ ਆ ਜਾਂ ਕੋਈ ਚੀਜ਼ ਆ, ਕਿਹੜੀ ਚੀਜ਼ ਆ ਉਹ, ਇਸ ਗੱਲ ਦਾ।
ਬਾਈ ਜੀ ਕੀ ਨਾਮ ਕੀ ਤੁਹਾਡਾ ਜੀ?
ਪਰਮਜੀਤ ਸਿੰਘ।
ਪਰਮਜੀਤ ਜੀ, ਕੀ ਇਹੋ ਜਿਹਾ ਬਲਾਸਟ ਇੱਥੇ ਹੋਇਆ? ਤੁਸੀਂ ਦੱਸ ਰਹੇ ਸੀ ਆਫ ਕੈਮਰਾ ਕਿ ਜਿਹਦੇ ਨਾਲ ਇਲਾਕੇ 'ਚ ਸਨਸਨੀ ਵੀ ਫੈਲੀ ਔਰ ਨੁਕਸਾਨ ਵੀ ਹੋਇਆ ਫਸਲਾਂ ਦਾ।
ਇਹ ਜੀ ਦਸ ਪੰਦਰਾਂ ਦਿਨ ਇਹ ਤੋਂ ਪਹਿਲਾਂ ਇੱਕ ਟਰੈਕਟਰ ਟਰਾਲੀ, ਮਹਿੰਦਰਾ ਟਰੈਕਟਰ ਹੈ ਛੋਟਾ, ਦੇ ਨਾਲ ਟਰਾਲੀ ਝੋਕ ਵਾਲੀ ਨਹਿਰ ਦੇ ਵਿੱਚ ਸਿਲੰਡਰ ਨੁਮਾ ਚੀਜ਼ ਕੋ ਸੁੱਟ ਕੇ ਗਏ ਨੇ। ਉਹ ਤਾਂ ਆਏ ਤੇ ਸੁੱਟ ਕੇ ਚਲੇ ਗਏ, ਇੱਕ ਦੋ ਬੰਦਿਆਂ ਵੇਖਿਆ, ਕੰਮ ਨਿਬੜਿਆ। ਇਹ ਇੱਥੇ ਜਿਹੜਾ ਹੋਇਆ ਜੀ, ਇਹ ਬਲਾਸਟ ਹੋਇਆ। ਧੂੰਆਂ ਵੇਖਿਆ ਆਮ ਲੋਕਾਂ ਨੇ ਬਾਹਰ, ਸਵੇਰੇ ਅੱਠ ਦਾ ਟਾਈਮ ਸੀ, ਲੋਕ ਕੰਮਕਾਰ ਕਰਦੇ ਸੀ ਪੈਲੀਆਂ ਦੇ ਵਿੱਚ, ਆਮ ਲੋਕਾਂ ਨੇ ਉਹ ਧੂੰਆਂ ਉੱਠਦਾ ਵੇਖਿਆ, ਪਰ ਕਿਸੇ ਗੌਰ ਨਹੀਂ ਕੀਤੀ ਵੀ ਇਹ ਕੀ ਚੀਜ਼ ਆ। ਉਹ ਪਤਾ ਉਦੋਂ ਲੱਗਾ ਜਦੋਂ ਦੂਜੇ ਤੀਜੇ ਦਿਨ ਇਹ ਰੁੱਖ ਸੜਨੇ ਸ਼ੁਰੂ ਹੋ ਗਏ। ਇਹ ਚਾਰ ਪੰਜ ਕਿੱਲੇ ਝੋਨਾ ਸਰਬਜੀਤ ਸਿੰਘ, ਹਰਜੀਤ ਸਿੰਘ ਦੋ ਭਰਾ ਨੇ, ਇਹਨਾਂ ਠੇਕੇ ਪੈਲੀ ਲੈ ਕੇ ਅੱਸੀ ਪਚਾਸੀ ਹਜ਼ਾਰ ਨੂੰ ਠੇਕੇ ਪੈਲੀ ਲਈ ਵਿਚਾਰਿਆਂ ਨੇ, ਉਹਨਾਂ ਦਾ ਝੋਨਾ ਇਹ ਬਿਲਕੁਲ ਸੜ ਗਿਆ।
ਹੂੰ।
ਇਹ ਗੱਲ ਆ ਸ਼ੁੱਕਰਵਾਰ ਦੀ, ਜਦੋਂ ਬਲਾਸਟ ਹੁੰਦਾ। ਉਹ ਬੰਦੇ ਜਦੋਂ ਬਲਾਸਟ ਹੁੰਦਾ ਤੇ ਦਵਾ ਦਵ ਟਰਾਲੀ ਟਰੈਕਟਰ ਭਜਾ ਕੇ ਇੱਥੋਂ ਨਾਲ ਹੀ ਏਅਰ ਫੋਰਸ ਦਾ ਜਹਾਜ਼ ਗਰਾਊਂਡ ਆ ਜੀ ਫੱਤੂ ਵਾਲਾ, ਉਹ ਉਸ ਜੰਗਲ ਦੇ ਵਿੱਚ ਵੜ ਗਏ ਤੇ ਗਾਂਹ ਸੜਕਾਂ ਕਈ ਨਿਕਲਦੀਆਂ ਸ਼ਹਿਰ ਨੂੰ, ਉਹ ਚਲੇ ਗਏ ਬੰਦੇ।
ਸ਼ੱਕੀ ਬੰਦੇ ਸੀ ਉਹ?
ਸ਼ੱਕੀ ਬੰਦੇ, ਜਿਵੇਂ ਲੇਬਰ ਵਾਲੇ ਬੰਦੇ ਹੁੰਦੇ ਆ, ਐਵੇਂ ਦੇ ਬੰਦੇ ਸੀ ਉਹ।
ਹੂੰ।
ਤੇ ਉਹ ਬਲਾਸਟ ਹੋਣ ਕਰਕੇ ਉਹ ਫਿਰ ਛੇਤੀ ਇੱਥੋਂ ਨਿਕਲ ਗਏ।
ਬਲਾਸਟ ਉਹ ਕਰਨਾ ਚਾਹੁੰਦੇ ਸੀ ਜਾਂ ਵੈਸੇ ਹੋ ਗਿਆ, ਅਚਾਨਕ ਹੋ ਗਿਆ, ਲੱਗਦਾ ਕੀ ਹੈ?
ਉਹ ਆਮ ਟਰੈਕਟਰ ਸੀ ਜੀ, ਜਿਹੜਾ ਜਿਵੇਂ ਅ, ਮਹਿੰਦਰਾ ਛੋਟੇ ਟਰੈਕਟਰ ਹੁੰਦੇ ਨਾ, ਇੱਕ ਸਿਲੰਡਰ ਮਗਰ ਛੋਟੀ ਟਰਾਲੀ ਹੁੰਦੀ ਆ, ਜਿਹੜੇ ਨਹੀਂ, ਜਿਹੜੇ ਸ਼ਹਿਰ 'ਚ ਸਿਲੰਡਰ ਪ੍ਰੋਵਾਈਡ ਕਰਾਉਂਦੇ ਆ।
ਜਿਹੜੇ ਬਾਗਾ ਬੁੱਗਾਂ 'ਚ ਚੱਲਦੇ ਆ। ਅੱਛਾ।
ਤੁਸੀਂ ਆਮ ਵੇਖੇ ਹੋਣਗੇ, ਉਹੋ ਜਿਹਾ ਟਰੈਕਟਰ ਟਰਾਲੀ ਆ।
ਹਾਂਜੀ।
ਉੱਥੇ ਵੀ ਉਹ ਸੀ ਤੇ ਇੱਥੇ ਵੀ ਉਹ ਸੀ। ਉੱਥੇ ਤਾਂ ਦੋ ਬੰਦਿਆਂ ਨੇ ਵੇਖਿਆ ਤੇ ਕੋਲੋਂ ਲੰਘ ਗਏ ਵੀ ਇਹ ਜੀ ਅ, ਕੋਈ ਵੱਡਾ ਮਸਲਾ ਨਹੀਂ, ਚਲੋ ਜੋ ਕਰਦੇ ਆ ਖਰੇ ਕੋਈ ਆਪਦਾ ਕਾਰ ਕਾਰ- ਕਾਰਜ ਹੀ ਕਰਨ ਡਏ ਆ।
ਹਾਂ
ਪਰ ਜਦੋਂ ਇੱਥੇ ਉਹ ਕਿਤੇ ਸਿੱਟਣ ਆਏ ਤੇ ਇੱਥੇ ਉਹ ਬਲਾਸਟ ਹੋ ਗਿਆ।
ਨਹਿਰ 'ਚ ਸੁੱਟਣ ਆਏ ਸੀ?
ਨਹਿਰ 'ਚ ਸੁੱਟਣ ਆਏ ਆ ਜੀ, ਤੇ ਨਹਿਰ 'ਚ ਸੁੱਟਿਆ ਵੀ ਆ।
ਅੱਛਾ, ਨਹੀਂ ਜਦੋਂ ਬਲਾਸਟ ਹੋ ਗਿਆ ਉਸ ਤੋਂ ਬਾਅਦ ਨਹਿਰ 'ਚ ਸੁੱਟਤਾ?
ਹਾਂਜੀ, ਉਸ ਤੋਂ ਬਾਅਦ ਉਹਨਾਂ ਨੇ ਸੁੱਟਤਾ। ਜੇ ਅੱਜ ਵੀ ਉਹਦੀ ਖੋਜ ਕੀਤੀ ਜਾਵੇ ਤੇ ਲੱਭ ਸਕਦਾ।
ਇਸੇ ਨਹਿਰ 'ਚ?
ਇਸੇ ਨਹਿਰ 'ਚੋਂ।
ਉਹ ਲੱਗਦੇ ਸਿਲੰਡਰ ਹੀ ਸੀਗੇ?
ਲੱਗਦੇ ਸਿਲੰਡਰ ਸੀਗੇ।
ਆਰਮੀ ਏਰੀਆ ਨਾਲ ਇੱਥੇ?
ਆਰਮੀ ਇੱਥੋਂ ਬਸ ਜੀ ਕਿਲੋਮੀਟਰ ਤੇ ਆ, ਇੱਕ ਕਿਲੋਮੀਟਰ ਤੇ ਹੈ ਜੀ।
ਅੱਛਾ, ਪਿੰਡ ਵਾਲਿਆਂ ਨੇ ਹੁਣ ਇਕੱਠੇ ਹੋ ਕੇ ਕੀ ਸ਼ੰਕਾ ਜਤਾਈ ਹੈ ਵੀ ਕੀ ਹੋ ਸਕਦਾ, ਕੋਈ ਸਾਜ਼ਿਸ਼ ਹੋ ਸਕਦੀ ਹੈ, ਕੀ ਹੋ ਸਕਦਾ?
ਪਿੰਡ ਵਾਸੀਆਂ ਵੇਖੋ ਜੀ, ਰੌਲਾ ਇਹ ਇੱਥੇ ਨਾ ਜੀ, ਆਮ ਸਾਡੇ ਜਿੰਨੇ ਨਗਰ ਇੱਥੇ ਵੱਸਦੇ ਨੇ, ਮੀਰਾ ਸ਼ਾਹ ਨੂਰ ਆ ਪਿੰਡ, ਬਲੰਦੇ ਵਾਲਾ ਪਿੰਡ, ਹਾਜੀ ਵਾਲਾ, ਇਹ ਇੱਥੋਂ ਦੇ ਲੋਕ ਇੱਥੇ ਮੱਝਾਂ ਛੱਡਦੇ ਆ। ਇਹ ਕੱਚੀ ਨਹਿਰ ਹੈ, ਇੱਥੇ ਚਰਾਂ ਦਾ, ਇੱਥੋਂ ਪਾਣੀ ਪੀਂਦੇ ਆ, ਨਹਾਉਂਦੇ ਆ। ਕੱਲ ਨੂੰ ਚਲੋ ਉ- ਉਸ ਮੌਕੇ ਤੇ ਤਾਂ ਚਲੋ ਕੋਈ ਹੈ ਨਹੀਂ ਸੀ ਜਾਨਵਰ, ਜੇ ਉਹ ਹੁੰਦਾ ਤਾਂ ਉਹ ਸ਼ਾਇਦ ਉਹ ਵੀ ਨੁਕਸਾਨ ਹੋ ਸਕਦਾ ਸੀਗਾ ਬਹੁਤ ਵੱਡਾ। ਵੀ ਇਸ ਚੀਜ਼ ਨੂੰ ਠੱਲ ਪਾਈ ਜਾਵੇ, ਨਾਲ ਹੀ ਇੱਥੇ ਫੌਜੀ ਏਰੀਆ, ਇਹਦਾ ਪਤਾ ਕੀਤਾ ਜਾਵੇ ਵੀ ਹੈ ਕੀ ਚੀਜ਼ ਸੀ ਇਹ।
ਆ ਮੀਂਹ ਪੈਣ ਕਰਕੇ ਥੋੜਾ ਜਿਹਾ ਮੀਂਹ ਪੈਣ ਕਰਕੇ ਥੋੜਾ ਜਿਹਾ ਉਹ ਉਹ ਹੋ ਗਿਆ ਖੁਰਦ-ਬੁਰਦ, ਨਹੀਂ ਤਾਂ ਉਹ ਸਾਰੇ ਉਹਦੇ ਉੱਥੇ ਪਤਾ ਲੱਗਦਾ ਵੀ ਕੀ ਚੀਜ਼ ਇੱਥੇ ਡਿੱਗੀ ਆ ਜਾਂ ਕੋਈ ਬਲਾਸਟ ਹੋਇਆ, ਉਹਦਾ ਉਹ ਕਚਰਾ ਜਾਂ ਜਾਂ ਕੋਈ ਵੀ ਸ਼ੈ ਜਿਹੜੀ ਜੰਗਾਲ ਨੁਮਾ ਉੱਥੇ ਪਈ ਸੀ।
ਕਿੰਨੇ ਕੋਸ਼ਿਸ਼ ਕੀਤੀ ਹੈ?
ਆ ਮੀਂਹ ਪੈਣ ਕਰਕੇ ਥੋੜਾ ਜਿਹਾ ਉਹ।
ਅੱਛਾ, ਇਹ ਅੱਗ ਲੱਗੀ ਹੈ ਫਿਰ ਜਦੋਂ ਬਲਾਸਟ ਹੋਇਆ ਕਿ ਅੱਗ ਨਹੀਂ ਲੱਗੀ?
ਅੱਗ ਨਹੀਂ, ਧੂੰਆਂ ਨਿਕਲਿਆ ਜੀ, ਜਿਵੇਂ ਜ਼ਹਿਰੀਲਾ ਧੂੰਆਂ ਨਿਕਲਦਾ ਨਾ, ਕਾਲਾ ਜਾਂ ਬੱਦਲਾਂ ਵਾਂਗੂ ਧੂੰਆਂ ਬਹੁਤ ਉੱਚਾ, ਉਹ ਪਿੰਡਾਂ ਤੱਕ ਲੋਕਾਂ ਨੇ ਵੇਖਿਆ। ਲਾਗੇ ਲਾਗੇ ਦੋ ਤਿੰਨ ਚਾਰ ਕਿਲੋਮੀਟਰ ਤੱਕ ਜਿਹਦਾ ਧਿਆਨ ਪਿਆ, ਉਹਨੇ ਵੇਖਿਆ ਵੀ ਇਹ ਧੂੰਆਂ ਕਾਹਦਾ। ਫਿਰ ਉਹ ਉਹ ਕਿਸੇ ਮਹਿਸੂਸ ਨਹੀਂ ਕੀਤਾ ਵੀ ਖਰੇ ਕੀ ਗੱਲ ਹੈ, ਕੀ ਬਾਤ ਜਾਂ ਕਿੱਥੇ ਆ। ਇਹ ਤਾਂ ਹੁਣ ਜਦੋਂ ਆ ਝੋਨਾ ਛੱਡਣਾ ਸ਼ੁਰੂ ਹੋਇਆ, ਉਦੋਂ ਇਹਦੀ ਅਸੀਂ ਡੂੰਘਾਈ ਨਾਲ ਖੋਜ ਕੀਤੀ ਆ ਤੇ ਸਾਨੂੰ ਪਤਾ ਲੱਗਾ, ਉਹ ਇੱਕ ਦੋ ਬੰਦਿਆਂ ਤੋਂ ਪੁੱਛਿਆ ਪਛਾਇਆ ਜਿਹੜੇ ਲਾਗੋਂ ਲੰਘੇ, ਉਹ ਬੰਦੇ ਜਿਹੜੇ ਝੋਕ ਵਾਲੀ ਨਹਿਰ ਦੇ ਵਿੱਚ ਸੁੱਟ ਕੇ ਗਏ ਸੀ ਸਿਲੰਡਰ ਆ, ਜਿਵੇਂ ਆਕਸੀਜਨ ਵਾਲੇ ਸਿਲੰਡਰ ਹੁੰਦੇ ਨੇ ਲੰਮੇ ਹਸਪਤਾਲਾਂ ਦੇ ਵਿੱਚ ਲੰਬਾ ਸਿਲੰਡਰ ਹੁੰਦਾ, ਥੋੜਾ ਜਿਹਾ ਪਤਲਾ ਆਕਸੀਜਨ ਵਾਲਾ, ਉਸ ਤਰ੍ਹਾਂ ਦੇ ਸਿਲੰਡਰ ਆ। ਉਹ ਪਤਾ ਨਹੀਂ ਕਿਹੜੀ ਕਾਹਦੇ ਨੇ ਕਾਹਦੇ ਨਹੀਂ, ਉਹ ਤਾਂ ਹੁਣ ਪਤਾ ਲੱਗੂਗਾ ਕਿਸੇ ਕੋਈ ਲੈਬੋਰਟਰੀ ਟੈਸਟ ਤੋਂ ਜਾਂ ਕਿਸੇ ਹੋਰ ਚੀਜ਼ ਤੋਂ।
ਤੁਸੀਂ ਇੱਕ ਇਹ ਵੀ ਦੱਸ ਰਹੇ ਸੀ ਵੀ ਵੱਡੀ ਨਹਿਰ ਇੱਥੇ ਜਿਹੜੀ ਆ ਜਿਹੜੀ ਅ, ਗੰਗਾ ਨਗਰ ਨੂੰ ਜਾਂਦੀ ਆ ਰਾਸਤਾ ਨੂੰ, ਉਸ ਨਹਿਰ ਦੇ ਵਿੱਚ ਵੀ ਸਿਲੰਡਰ ਵੀ ਸੁੱਟੇ ਗਏ।
ਜੀ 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 ਉਹ ਨਹਿਰ ਅ, ਇੱਥੋਂ ਸਿੱਧੀ ਸੜਕ ਜਿਹੜੀ ਜਾਂਦੀ ਹੈ ਜੀ, ਉਸ ਨਹਿਰ ਤੇ ਚੜ ਜਾਂਦੀ ਆ। ਝੋਕ ਹਰੀਹਰ ਤੋਂ ਆ ਕੇ ਉਹ ਬਾਲੇ ਵਾਲੇ ਹੈਡ ਦੇ ਵਿੱਚ ਪੈਂਦੀ ਨਹਿਰ। ਉਸ ਨਹਿਰ ਦੇ ਵਿੱਚ ਵੀ ਉਹ ਪੰਜ ਸੱਤ ਸਿਲੰਡਰ ਸੁੱਟਦਿਆਂ ਨੂੰ ਵੇਖਿਆ ਬੰਦਿਆਂ ਨੇ।
ਅੱਛਾ।
ਹਾਂਜੀ, ਉਹ ਸੁੱਟਦਿਆਂ ਨੂੰ ਵੇਖਿਆ। ਉਦੋਂ ਉਹ- ਉਹਨਾਂ ਦਿਨਾਂ 'ਚ ਨਾ ਅ, ਏਜੰਸੀਆਂ ਦੇ ਛਾਪੇ ਛੂਪੇ 'ਚ ਵੱਜੇ, ਉਹਨਾਂ ਦੇ ਦਿਮਾਗ 'ਚ ਆਇਆ ਵੀ ਖਰੇ ਕੋਈ ਸਿਲੰਡਰ ਚੋਰੀ ਚਾਰੀ ਦੀ ਜਾਂ ਕਿਸ ਤਰ੍ਹਾਂ ਉਹ ਸਿਲੰਡਰ ਸੁੱਟਦੇ ਪੈਣ ਜਿਹੜੇ ਖਰੇ ਕਾਹਦੇ ਨੇ।
ਇਹ ਤਾਂ ਤੁਹਾਡਾ ਅਨੁਮਾਨ ਆ, ਹਨਾ?
ਅਨੁਮਾਨ ਆ ਸਾਡਾ, ਹਾਂਜੀ। ਇਹ ਤਾਂ ਜਦੋਂ ਉਹਨਾਂ ਝੋਨਾ ਤੇ ਉਹ ਦਰਖਤ ਵੇਖੋ ਕਿੱਥੋਂ ਤੱਕ ਸੜਿਆ ਜੀ। ਅਜੇ ਲਾਗੇ ਬੰਨੇ ਕੋਈ ਬੰਦਾ ਕੰਮ ਨਹੀਂ ਸੀ ਕਰਦਾ, ਨਹੀਂ ਤਾਂ ਹੋ ਸਕਦਾ ਕਿਸੇ ਬੰਦੇ ਦਾ ਵੀ ਨੁਕਸਾਨ ਹੁੰਦਾ।
ਦਰਖਤ ਤਾਂ ਬਾਈ ਜੀ ਫਿਰ ਸੈਂਕੜੇ ਨੇ ਜਿਹੜੇ ਇੱਥੇ ਸੜ ਗਏ ਨੇ ਲਾਗੇ।
ਹਾਂਜੀ, ਅਜੇ ਮੀਂਹ ਪੈਣ ਕਾਰਨ ਥੋੜਾ ਜਿਹਾ, ਚਾਰ ਪੰਜ ਦਿਨ ਪਹਿਲਾਂ ਵੀ ਮੀਂਹ ਪਿਆ, ਕੱਲ ਵੀ ਪਿਆ, ਉਹਦੇ ਨਾਲ ਥੋੜਾ ਜਿਹਾ ਮੀਂਹ ਪੈਣ ਨਾਲ ਇਹਨਾਂ ਨੂੰ ਰਾਹਤ ਮਿਲੀ ਹੈ ਰੁੱਖਾਂ ਨੂੰ, ਨਹੀਂ ਤਾਂ ਬਹੁਤ ਜ਼ਿਆਦਾ ਸੜ ਚੁੱਕੇ ਸੀ ਤੇ ਗੰਦਾ ਮੁਸ਼ਕ ਇੱਥੋਂ ਆਉਂਦਾ ਹੈ।
ਮੰਗ ਕੀ ਆ ਪ੍ਰਸ਼ਾਸਨ ਤੋਂ, ਕੀ ਕੀਤਾ ਜਾਣਾ ਚਾਹੀਦਾ?
ਸਾਡੀ ਤੇ ਇਹੋ ਮੰਗ ਹੈ ਵੀ ਇਸ ਚੀਜ਼ ਨੂੰ ਵੇਖਿਆ ਜਾਵੇ, ਪਰਖਿਆ ਜਾਵੇ ਵੀ ਇਹ ਕੀ ਚੀਜ਼ ਆ। ਅੱਜ ਇਹ ਛੋਟਾ ਨੁਕਸਾਨ ਹੋਇਆ, ਕੱਲ ਨੂੰ ਵੱਡਾ ਹੋ ਸਕਦਾ। ਏਅਰ ਫੋਰਸ ਦਾ ਇੱਥੇ ਅ, ਲਾਗੇ ਆ ਸੈਂਟਰ, ਮਿਲਟਰੀ ਦਾ ਸੈਂਟਰ ਲੱਗ ਗਿਆ, ਪਿੰਡ ਲਾਗੇ ਵਸਦੇ ਨੇ, ਕਿਸੇ ਜੀਵ ਜੰਤ ਦਾ ਕਿਸੇ ਦਾ ਨੁਕਸਾਨ ਹੋ ਸਕਦਾ। ਫਸਲ ਦਾ ਵੀ ਨੁਕਸਾਨ ਹੋਇਆ ਤਾਂ ਬਹੁਤ ਮਾੜਾ। ਜਿੰਨੇ ਅੱਸੀ ਪਚਾਸੀ ਹਜ਼ਾਰ ਨੂੰ ਲੈ ਕੇ ਠੇਕੇ ਤੇ ਫਸਲ ਬੀਜੀ ਆ, ਉਹਦਾ ਵੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਪਰ ਸਾਡੀ ਤਾਂ ਇਹ ਮੰਗ ਆ ਵੀ ਇਹਦੀ ਖੋਜ ਕੀਤੀ ਜਾਵੇ, ਇਹ ਬੰਦੇ ਵੇਖੇ ਜਾਣ, ਕੈਮਰੇ ਲੱਗੇ ਨੇ ਆਮ ਥਾਂ ਥਾਂ ਤੇ ਪਿੰਡਾਂ ਦੇ। ਸ਼ੁੱਕਰਵਾਰ ਦੀ ਗੱਲ ਆ, ਕੋਈ ਲੱਭਣੀ ਗੱਲ ਏਡੀ ਔਖੀ ਨਹੀਂ ਗੀ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਇਹਦਾ ਹੱਲ ਕੱਢਿਆ ਜਾਵੇ, ਪੁੱਛਿਆ ਵੇਖਿਆ ਜਾਵੇ ਵੀ ਕੌਣ ਬੰਦੇ ਸਨ ਇਹ।
ਜੇ ਨਹੀਂ ਹੋ ਸਕਦਾ ਤੇ ਸਾਨੂੰ ਗੋਤਾਖੋਰ ਪ੍ਰੋਵਾਈਡ ਕਰਾਏ ਜਾਣ, ਅਸੀਂ ਨਾਲ ਦੋ ਤਿੰਨ ਨਗਰ ਨਾਲ ਲੱਗਾਂਗੇ ਤੇ ਨਹਿਰ ਦੀ ਆਪਾਂ ਖੋਜ ਕਰਕੇ ਇਹਦੇ ਵਿੱਚੋਂ ਅਜੇ ਲੱਭ ਜਾਣਾ, ਇਹ ਕਿਤੇ ਗਏ ਤਾਂ ਹੈ ਨਹੀਂ।
ਉਹ ਚੀਜ਼ਾਂ ਹੋਣਗੀਆਂ ਵਿੱਚ।
ਉਹ ਚੀਜ਼ਾਂ ਵਿੱਚ ਹੋਣਗੀਆਂ ਜੀ। ਜਿਹੜੇ ਸੁੱਟ ਕੇ ਚਲੇ ਗਏ ਉਹ ਕਿਹੜਾ ਲੈਣ ਆਏ ਸੀਗੇ, ਉਹਨਾਂ ਦੁਬਾਰਾ ਕੱਢਣ ਤਾਂ ਆਉਣਾ ਨਹੀਂ, ਉਹ ਇੱਥੇ ਹੀ ਪਈਆਂ ਨੇ ਜੀ।
ਹੂੰ ਹੂੰ ਤਾਂ ਬਿਲਕੁਲ ਇਹ ਚੀਜ਼ ਬਹੁਤ ਵੱਡੇ ਵੱਡੇ ਸ਼ੱਕ ਪੈਦਾ ਕਰ ਰਹੀ ਹੈ। ਏਅਰ ਫੋਰਸ ਦਾ ਜਿਹੜਾ ਗਰਾਊਂਡ ਆ ਉਹ ਵੀ ਇੱਥੇ ਨਾਲ ਆ। ਕਾਫੀ ਸਾਰੇ ਇੱਥੇ ਪਿੰਡ ਇਹ ਨਹਿਰ ਦੇ ਉਧਰਲੇ ਪਾਸੇ ਔਰ ਉਧਰਲੇ ਪਾਸੇ ਨੇ, ਪਰ ਅ, ਸ਼ਾਇਦ ਇਹਨਾਂ ਨੂੰ ਸ਼ੰਕਾ ਤਾਂ ਹੋਈ ਕਿਉਂਕਿ ਜਦੋਂ ਇਸ ਜਗ੍ਹਾ ਤੇ ਬਿਲਕੁਲ ਅ, ਸਾਹਮਣੇ ਕਲੋਜ਼ ਤੋਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿਆਂਗੇ, ਇੱਥੇ ਅ, ਜਦੋਂ ਬਲਾਸਟ ਹੁੰਦਾ ਹੈ ਉਦੋਂ ਬੰਦੇ ਭੱਜ ਜਾਂਦੇ ਆ, ਪਰ ਉਹ ਬਲਾਸਟ ਦੇ ਵਿੱਚੋਂ ਗੈਸ ਇਸ ਤਰੀਕੇ ਨਾਲ ਨਿਕਲਦੀ ਆ ਉੱਪਰ ਵਾਲੇ ਪਾਸੇ ਨੂੰ, ਇਧਰੋਂ ਇਸ ਤਰੀਕੇ ਨਾਲ ਜਾ ਕੇ ਔਰ ਉਸ ਤੋਂ ਫਿਰ ਜੰਪ ਕਰਕੇ ਇੱਧਰ ਪਾਣੀ ਦੇ ਵਿੱਚ ਵੀ ਦੱਸਦੇ ਆਉਂਦੀ, ਉਸ ਤੋਂ ਬਾਅਦ ਇਸ ਪਿੱਪਲ ਦੇ ਉੱਪਰ ਦੀ ਜਾ ਕੇ ਇੱਧਰ ਸਾਰੇ ਦਾ ਸਾਰਾ ਜਿਹੜਾ ਝੋਨਾ ਕਰੀਬ ਚਾਰ ਪੰਜ ਕਿੱਲੇ ਦੇ ਆਸ-ਪਾਸ ਉਹ ਸਾਰਾ ਜਿਹੜਾ ਸੜ ਗਿਆ ਇਹ। ਹੁਣ ਤਾਂ ਅ, ਤਿੰਨਾਂ ਚਾਰ ਦਿਨ ਪੁਰਾਣੀ ਗੱਲ ਆ, ਹੁਣ ਤਾਂ ਝੋਨਾ ਜਿਹੜਾ ਬਾਰਿਸ਼ਾਂ ਲਗਾਤਾਰ ਹੋ ਰਹੀਆਂ ਨੇ ਉਹ ਫਿਰ ਉੱਪਰੋਂ ਜਿਹੜਾ ਹਰਾ ਹੋ ਚੁੱਕਿਆ। ਪਰ ਇਹ ਬਲਾਸਟ ਕਾਹਦਾ ਸੀ, ਕਿਹੜੀ ਚੀਜ਼ ਸੀ ਜਿਹੜੀ ਨਹਿਰ ਦੇ ਵਿੱਚ ਸੁੱਟੀ ਗਈ ਹੈ, ਜਾਂ ਵੱਡੀ ਨਹਿਰ ਜਿਹੜੀ ਇੱਥੋਂ ਨਾਲ ਪੱਕੀ ਹੈਡ ਉਹਦੇ 'ਚ ਜਿਹੜੀ ਅ, ਸਿਲੰਡਰ ਸੁੱਟੇ ਗਏ ਆ ਜਾਂ ਸਿਲੰਡਰ ਵਰਗੀ ਕੋਈ ਚੀਜ਼ ਸੁੱਟੀ ਗਈ ਆ, ਉਹ ਕੀ ਸੀ? ਕਿਸੇ ਦੀ ਸਾਜ਼ਿਸ਼ ਆ, ਕੋਈ ਗਰੋਹ ਆ, ਇਹ ਕੀ ਆ? ਇਸ ਦੇ ਬਾਰੇ ਪ੍ਰਸ਼ਾਸਨ ਨੂੰ ਗਹਿਰਾਈ ਦੇ ਨਾਲ ਸੋਚਣਾ ਚਾਹੀਦਾ, ਕਿਉਂਕਿ ਕੋਈ ਵੱਡੀ ਘਟਨਾ ਵਾਪਰੇ ਜਾਂ ਕੋਈ ਅਣਹੋਣੀ ਘਟੇ ਏਰੀਏ ਦੇ ਵਿੱਚ, ਉਸ ਤੋਂ ਪਹਿਲਾਂ ਪਹਿਲਾਂ ਪ੍ਰਸ਼ਾਸਨ ਨੂੰ ਗੋਤਾਖੋਰ ਜਾਂ ਫਿਰ ਇੱਥੋਂ ਦੇ ਪਿੰਡ ਵਾਲਿਆਂ ਦੇ ਨਾਲ ਮਿਲ ਕੇ ਸਲਾਹ ਮਸ਼ਵਰਾ ਕਰਕੇ ਉਹ ਚੀਜ਼ ਦੀ ਛਾਣਬੀਣ ਕਰਨੀ ਚਾਹੀਦੀ ਹੈ ਕਿ ਉਹ ਇਹੋ ਜੀ ਜ਼ਹਿਰੀਲੀ ਚੀਜ਼ ਕਿਹੜੀ ਸੀ ਜਿਹੜੀ ਇੱਥੇ ਨਹਿਰਾਂ ਤੇ ਆ ਕੇ ਹੀ ਕੀਤੀ ਜਾਂਦੀ ਆ। ਲੋਕ ਇਹ ਵੀ ਦੱਸਦੇ ਨੇ ਇਕੱਤਰ ਇੱਥੋਂ ਦੇ ਪਿੰਡਾਂ ਦੇ ਕਿ ਅਸੀਂ ਕਥਿਤ ਤੌਰ ਤੇ ਪਹਿਲਾਂ ਵੀ ਇਹੋ ਜੀਆਂ ਹਰਕਤਾਂ ਦੇਖੀਆਂ ਨੇ, ਪਰ ਆਪਣੇ ਕੰਮ ਕੋਈ ਨਹਿਰ ਤੇ ਬੈਠਾ, ਕੋਈ ਗੱਡੀ ਲੈ ਕੇ ਆਇਆ, ਕੋਈ ਸਿਲੰਡਰ ਲੈ ਕੇ ਆਇਆ ਜਾਂ ਕੁਝ ਲੈ ਕੇ ਆਇਆ, ਸਾਨੂੰ ਉਹਦੇ ਨਾਲ ਕੀ ਮਤਲਬ ਹੁੰਦਾ? ਕੋਈ ਆਉਂਦਾ, ਕੋਈ ਚਲਾ ਜਾਂਦਾ। ਬਟ ਇਹ ਮਸਲਾ ਉਦੋਂ ਕ੍ਰੀਏਟ ਨਵਾਂ ਹੋ ਗਿਆ ਜਦੋਂ ਬਲਾਸਟ ਲੋਕਾਂ ਨੇ ਉੱਪਰ ਤੱਕ, ਕਈ ਮੀਟਰ ਉੱਪਰ ਤੱਕ ਧੂੰਆਂ ਹੀ ਧੂੰਆਂ ਦੇਖਿਆ। ਹਾਲਾਂਕਿ ਉਹ ਜ਼ਹਿਰੀਲੀ ਗੈਸ ਕਿਹੋ ਜੀ ਹੋ ਸਕਦੀ ਆ ਜਿਹਦੇ ਨਾਲ ਅੱਗ ਤਾਂ ਨਹੀਂ ਲੱਗੀ, ਪਰ ਉਹ ਜ਼ਹਿਰੀਲੀ ਗੈਸ ਦੇ ਨਾਲ ਹੀ ਸਾਰੇ ਦਰਖਤ ਦਰਖਤ ਸੈਂਕੜੇ ਦਰਖਤ, ਕਈ ਕਿੱਲੇ ਝੋਨਾ, ਦਰਖਤ ਵਗੈਰਾ ਇੱਥੇ ਲਾਗੇ ਤਾਗੇ ਸਭ ਕੁਝ ਸੜ ਕੇ ਜਿਹੜਾ ਸਵਾਹ ਹੋ ਗਿਆ। ਹੁਣ ਵੱਡਾ ਸਵਾਲ ਪ੍ਰਸ਼ਾਸਨ ਦੇ ਉੱਪਰ ਜਾਂਦਾ ਹੈ ਕਿ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਡੀਸੀ ਕੀ ਇਸ ਵਿਸ਼ੇ ਤੇ ਪੂਰੀ ਜਾਂਚ ਕਰਵਾਉਣਗੇ ਜਾਂ ਫਿਰ ਲੋਕ ਆਪਣੇ ਲੈਵਲ ਤੇ ਹੀ ਗੋਤਾਖੋਰ ਬੁਲਾ ਕੇ ਇਸ ਦੀ ਘੋਖ ਕਰਨਗੇ? ਇਹ ਬੜਾ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਫਿਰੋਜ਼ਪੁਰ ਦੀ ਪੁਲਿਸ ਕੀ ਇਸ ਮਸਲੇ ਨੂੰ ਅ, ਆਪਣੇ ਧਿਆਨ ਦੇ ਵਿੱਚ ਲਿਆ ਕੇ ਕੀ ਇਸ ਦੀ ਪੂਰੀ ਇਨਵੈਸਟੀਗੇਸ਼ਨ ਕਰਵਾਏਗੀ? ਹੋ ਸਕਦਾ ਹੈ ਕੋਈ ਵੱਡਾ ਮਸਲਾ ਉਹਨਾਂ ਦੇ ਹੱਥ ਲੱਗ ਜਾਏ। ਇਹ ਹੁਣ ਦੇਖਣਾ ਹੋਵੇਗਾ। ਦੇਖਦੇ ਹਾਂ ਕੀ ਇਸ ਦੇ ਉੱਪਰ ਕੋਈ ਕਾਰਵਾਈ ਹੁੰਦੀ ਆ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।